ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬਿਲਾਵਲ ਮਹੱਲਾ ਪੰਜਵਾਂ। ਮਾਤ ਪਿਤਾ ਸੁਤ ਬੰਧਪ ਭਾਈ, ਨਾਨਕ ਹੋਆ ਪਾਰ ਬ੍ਰਹਮ ਸਹਾਈ। ਮਾਤ ਪਿਤਾ ਸੁਤ ਬੰਧਪ ਭਾਈ, ਨਾਨਕ ਹੋਆ ਪਾਰ ਬ੍ਰਹਮ ਸਹਾਈ। ਸੂਖ ਸਹਿਜ ਆਨੰਦ ਘਣੇ, ਗੁਰ ਪੂਰਾ ਪੂਰੀ ਜਾ ਕੀ ਬਾਣੀ। ਅਨਕ ਗੁਣਾ ਜਾ ਕੇ ਜਾਹੇ ਨਾ ਗਣੇ। ਰਹਾਉ। ਸਗਲ ਸਰੰਜਾਮ ਕਰੇ ਪ੍ਰਭ ਆਪੇ, ਭਏ ਮਨੋਰਥ ਸੋ ਪ੍ਰਭ ਜਾਪੇ। ਅਰਥ ਧਰਮ ਕਾਮ ਮੋਖ ਕਾ ਦਾਤਾ, ਪੂਰੀ ਭਈ ਸਿਮਰ ਸਿਮਰ ਵਿਧਾਤਾ। ਸਾਧ ਸੰਗ ਨਾਨਕ ਰੰਗ ਮਾਣਿਆ, ਘਰ ਆਇਆ ਪੂਰੈ ਗੁਰ ਆਣਿਆ। ਸਾਧ ਸੰਗ ਨਾਨਕ ਰੰਗ ਮਾਣਿਆ, ਘਰ ਆਇਆ ਪੂਰੈ ਗੁਰ ਆਣਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਰਹਿਮਤ ਹੋਈ ਹੈ, ਜੋ ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਬਿਲਾਵਲ ਰਾਗ ਵਿੱਚ ਅੱਜ ਦਾ ਪਾਵਨ ਮੁਖਵਾਕ ਬਖਸ਼ਿਸ਼ ਕੀਤਾ ਹੈ। ਸਤਿਗੁਰੂ ਜੀ ਰਹਾਉ ਦੀ ਪੰਕਤੀ ਵਿੱਚ ਫਰਮਾਨ ਕਰਦੇ ਹਨ, ਪਰਮੇਸ਼ਰ ਵਾਹਿਗੁਰੂ ਜੀ ਦੇ ਗੁਣ ਬੇਅੰਤ ਹਨ।
ਸਤਿਗੁਰੂ ਜੀ ਪੂਰੇ ਹਨ ਅਤੇ ਉਹਨਾਂ ਦੀ ਬਾਣੀ ਵੀ ਪੂਰੀ ਹੈ। ਉਹਨਾਂ ਦੇ ਗੁਣ ਬੇਅੰਤ ਹਨ, ਗਿਣੇ ਨਹੀਂ ਜਾ ਸਕਦੇ। ਵਾਹਿਗੁਰੂ ਜੀ ਦੇ ਗੁਣਾਂ ਨੂੰ ਗਾ ਗਾ ਕੇ ਸੁੱਖ ਵੀ ਪ੍ਰਾਪਤ ਹੁੰਦਾ ਹੈ, ਸਹਿਜ ਆਤਮਿਕ ਅਡੋਲਤਾ ਵੀ ਪ੍ਰਾਪਤ ਹੁੰਦੀ ਹੈ ਅਤੇ ਬਹੁਤ ਸਾਰਾ ਆਨੰਦ ਪ੍ਰਾਪਤ ਹੁੰਦਾ ਹੈ। ਸੋ ਸਤਿਗੁਰੂ ਜੀ ਪਹਿਲੀਆਂ ਪੰਕਤੀਆਂ ਵਿੱਚ ਬਖਸ਼ਿਸ਼ ਕਰਦੇ ਹਨ, ਮਾਤ ਪਿਤਾ ਸੁਤ ਬੰਧਪ ਭਾਈ, ਨਾਨਕ ਹੋਆ ਪਾਰ ਬ੍ਰਹਮ ਸਹਾਈ। ਜਿਵੇਂ ਮਾਤਾ ਆਪਣੇ ਬੱਚਿਆਂ ਨੂੰ ਪਿਆਰ ਕਰਦੀ ਹੈ, ਜਿਵੇਂ ਪਿਤਾ ਆਪਣੇ ਬੱਚਿਆਂ ਨੂੰ ਪਿਆਰ ਕਰਦਾ ਹੈ, ਜਿਵੇਂ ਬੱਚੇ ਆਪਣੇ ਪਿਤਾ ਨੂੰ ਪਿਆਰ ਕਰਦੇ ਹਨ, ਜਿਵੇਂ ਰਿਸ਼ਤੇਦਾਰ, ਪ੍ਰੇਮ ਵਾਲੇ ਰਿਸ਼ਤੇਦਾਰ ਬਹੁਤ ਹੀ ਜ਼ਿਆਦਾ ਆਪਣਾ ਆਪ ਕੁਰਬਾਨ ਕਰਦੇ ਹਨ, ਜਿਵੇਂ ਇੱਕ ਭਾਈ ਭਾਈ ਨਾਲ ਪਿਆਰ ਕਰਦਾ ਹੈ, ਇੱਕ ਭਰਾ ਭਰਾ ਦੇ ਨਾਲ ਪਿਆਰ ਕਰਦਾ ਹੈ, ਇਸ ਪ੍ਰਕਾਰ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ, ਅਕਾਲ ਪੁਰਖ ਵਾਹਿਗੁਰੂ ਜੀ, ਪਾਰ ਬ੍ਰਹਮ ਪਰਮੇਸ਼ਰ ਜੀ ਮੇਰੇ ਸਹਾਈ ਹੋਏ ਹਨ। ਪ੍ਰਤਪਾਲੈ ਬਾਰਕ ਕੀ ਨਿਆਈ ਜੈਸੇ ਮਾਤ ਪਿਤਾਈ। ਐਵੇਂ ਮੇਰੀ ਪ੍ਰਤਪਾਲਣਾ ਕਰਦੇ ਹਨ ਜਿਵੇਂ ਮਾਤਾ ਪਿਤਾ ਪ੍ਰਤਪਾਲਣਾ ਕਰਦਾ ਹੈ। ਇਸੇ ਪ੍ਰਕਾਰ ਮਿੱਤਰ ਬਣ ਕੇ ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦਾ ਸ਼ਾਹ, ਐਸੀ ਬਖਸ਼ਿਸ਼ ਕਰਕੇ ਮੇਰੇ ਮਿੱਤਰ ਬਣ ਗਏ ਹਨ। ਸੋ ਸਤਿਗੁਰ ਸੱਚੇ ਪਾਤਸ਼ਾਹ ਜੀ ਮਿੱਤਰਾਂ ਵਾਂਗ ਵੀ ਪਿਆਰ ਕਰਦੇ ਹਨ। ਗੁਰਸਿੱਖਾਂ ਇੱਕੋ ਪਿਆਰ ਗੁਰ ਮਿੱਤਾਂ ਪੁੱਤਾਂ ਭਾਈਆਂ। ਸਤਿਗੁਰੂ ਜੀ ਮਿੱਤਰਾਂ ਵਾਂਗ ਵੀ ਪਿਆਰ ਕਰਦੇ ਹਨ, ਸਤਿਗੁਰੂ ਜੀ ਭਾਈਆਂ ਵਾਂਗ ਵੀ ਪਿਆਰ ਕਰਦੇ ਹਨ, ਸਤਿਗੁਰੂ ਜੀ ਰਿਸ਼ਤੇਦਾਰਾਂ ਵਾਂਗ ਵੀ ਪਿਆਰ ਕਰਦੇ ਹਨ ਅਤੇ ਮਾਤਾ ਪਿਤਾ ਬਣ ਕੇ ਸਾਡੀ ਪ੍ਰਤਪਾਲਣਾ ਵੀ ਕਰਦੇ ਹਨ। ਐਵੇਂ ਪਾਰ ਬ੍ਰਹਮ ਪਰਮੇਸ਼ਰ ਜੀ ਸਾਡੇ ਸਹਾਈ ਹੋਏ ਹਨ। ਸੂਖ ਸਹਿਜ ਆਨੰਦ ਘਣੇ, ਸਾਨੂੰ ਹਰ ਪ੍ਰਕਾਰ ਦੇ ਸੁੱਖ ਪ੍ਰਾਪਤ ਹੋ ਗਏ ਹਨ। ਸਹਿਜ ਭਾਵ ਆਤਮਿਕ ਅਡੋਲਤਾ ਪ੍ਰਾਪਤ ਹੋ ਗਈ ਹੈ। ਹੁਣ ਅੰਦਰੋਂ ਮਨ ਡੋਲਦਾ ਨਹੀਂ, ਥਿਰ ਹੋਇਆ ਪਿਆ ਹੈ, ਟਿਕਿਆ ਪਿਆ ਹੈ।
ਸੋ ਇਸ ਪ੍ਰਕਾਰ ਜਦੋਂ ਮਨ ਟਿਕ ਗਿਆ ਹੈ ਤੇ ਅੰਦਰ ਹੀ ਅੰਦਰ ਫਿਰ ਆਨੰਦ ਪ੍ਰਾਪਤ ਹੋ ਗਿਆ ਹੈ। ਆਨੰਦ ਭਇਆ ਸੁਖ ਪਾਇਆ ਮਿਲ ਗੁਰੂ ਗੋਬਿੰਦਾ, ਸਭੈ ਕਾਜ ਸਵਾਰਿਐ ਜਾਂ ਤੁਧ ਭਾਵੰਦਾ। ਸੋ ਸਾਰੇ ਕਾਰਜ ਵੀ ਸਫਲੇ ਹੋਏ ਹਨ ਅਤੇ ਮਨ ਵਿੱਚ ਆਨੰਦ ਵੀ ਪ੍ਰਾਪਤ ਹੋਇਆ ਹੈ। ਬਹੁਤ ਜ਼ਿਆਦਾ ਆਨੰਦ ਪ੍ਰਾਪਤ ਹੋਇਆ ਹੈ। ਗੁਰ ਪੂਰਾ ਪੂਰੀ ਜਾ ਕੀ ਬਾਣੀ, ਅਨਕ ਗੁਣਾ ਜਾ ਕੇ ਜਾਹੇ ਨਾ ਗਣੇ। ਉਹ ਗੁਰੂ ਪੂਰਾ ਹੈ, ਸਤਿਗੁਰੂ ਜੀ ਪੂਰੇ ਹਨ। ਪੂਰੇ ਕਾ ਕੀਆ ਸਭ ਪੂਰਾ, ਘਟ ਵੱਧ ਕਿਛ ਨਾਹਿ। ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਓ। ਤੁਮ ਪੂਰਨ ਪੂਰ ਰਹੇ ਸੰਪੂਰਨ, ਹਮ ਭੀ ਸੰਗ ਅਘਾਏ। ਮਿਲਤ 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 ਮਿਲ ਰਹਿਆ, ਨਾਨਕ ਕਹਿ ਨਾ ਜਾਏ। ਇਹ ਸਤਿਗੁਰੂ ਜੀ, ਤੁਸੀਂ ਪੂਰੇ ਹੋ, ਆਪ ਜੀ ਦੀ ਪਾਵਨ ਬਾਣੀ ਵੀ ਪੂਰੀ ਹੈ, ਘੱਟ ਵੱਧ ਕੁਝ ਨਹੀਂ ਹੈ। ਸਭ ਲਗਾ ਮਾਤਰਾ ਵੀ ਆਪ ਜੀ ਨੇ ਪੂਰੀਆਂ ਲਾਈਆਂ ਹੋਈਆਂ ਹਨ। ਸਭ ਅੱਖਰ ਅੱਖਰ ਸੰਪੂਰਨ ਹਨ। ਆਪ ਜੀ ਬੇਅੰਤ ਹੋ, ਆਪ ਜੀ ਦੀ ਬਾਣੀ ਵੀ ਬੇਅੰਤ ਹੈ। ਅਨਕ ਗੁਣਾ ਜਾ ਕੇ ਜਾਹੇ ਨਾ ਗਣੇ। ਆਪ ਜੀ ਦੇ ਅਨੇਕ ਗੁਣ ਹਨ, ਗਿਣੇ ਨਹੀਂ ਜਾ ਸਕਦੇ। ਬੇਅੰਤਾ ਬੇਅੰਤ ਗੁਣ ਤੇਰੇ, ਕੇਤਕ ਗਾਵਾਂ ਰਾਮ। ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਕਿਹੜੇ ਕਿਹੜੇ ਗੁਣ ਗਾਈਏ, ਤੁਸੀਂ ਤਾਂ ਗੁਣਾਂ ਦੇ ਖਜ਼ਾਨੇ ਹੋ। ਤੁਮਰੀ ਮਹਿਮਾ ਵਰਨ ਨਾ ਸਾਕੋ, ਤੂੰ ਠਾਕੁਰ ਊਚ ਭਗਵਾਨਾ। ਸੱਚੇ ਪਾਤਸ਼ਾਹ, ਆਪ ਜੀ ਦੀ ਮਹਿਮਾ ਵਰਣਨ ਨਹੀਂ ਕੀਤੀ ਜਾ ਸਕਦੀ। ਤੁਸੀਂ ਤਾਂ ਠਾਕੁਰ ਮਾਲਕ ਹੋ, ਸਭ ਤੋਂ ਉੱਚੇ ਮਾਲਕ ਹੋ। ਇਸ ਪ੍ਰਕਾਰ ਸਾਡੀ ਜਿਹਬਾ ਇੱਕ ਹੈ, ਹਮਰੀ ਜਿਹਬਾ ਏਕ ਪ੍ਰਭ। ਸੋ ਸੱਚੇ ਪਾਤਸ਼ਾਹ, ਆਪ ਜੀ ਦੇ ਗੁਣ ਬੇਅੰਤ ਹਨ। ਜਿਹਬਾ ਏਕ ਕਵਣ ਗੁਣ ਕਹੀਐ, ਬੇਸੁਮਾਰ ਬੇਅੰਤ ਸੁਆਮੀ, ਤੇਰੋ ਅੰਤ ਨ ਕਿਨਹੀ ਲਹੀਐ। ਆਪ ਜੀ ਬੇਅੰਤ ਬਖਸ਼ਿਸ਼ਾਂ ਦੇ ਮਾਲਕ ਹੋ। ਆਪ ਜੀ ਦੇ ਗੁਣਾਂ ਨੂੰ ਅਸੀਂ ਗਾ ਗਾ ਕੇ ਆਨੰਦ ਲੈ ਸਕਦੇ ਹਾਂ। ਗੁਣ ਗਾਵਤ ਗੁਣੀ ਸਮਾਵਣਿਆ। ਸੋ ਆਪ ਜੀ ਦੇ ਗੁਣਾਂ ਨੂੰ ਗਾ ਗਾ ਕੇ ਆਪ ਜੀ ਦੇ ਵਿੱਚ ਸਮਾਈ ਪ੍ਰਾਪਤ ਕਰ ਸਕਦੇ ਹਾਂ। ਆਪ ਜੀ ਦੇ ਗੁਣਾਂ ਨੂੰ ਗਾ ਗਾ ਕੇ ਆਨੰਦ ਲੈ ਸਕਦੇ ਹਾਂ। ਕੀਰਤ ਪ੍ਰਭ ਕੀ ਗਾਉ ਮੇਰੀ ਰਸਨਾ, ਅਨਕ ਬਾਰ ਕਰ ਬੰਤਨ ਸੰਤਨ, ਊਹਾ ਚਰਨ ਗੋਬਿੰਦ ਜੀ ਕੇ ਵਸਨਾ। ਸੋ ਰਸਨਾ ਨੂੰ ਆਪ ਜੀ ਦੀ ਪ੍ਰੇਰਣਾ ਹੈ। ਪਰਮੇਸ਼ਰ ਵਾਹਿਗੁਰੂ ਜੀ ਦੇ ਗੁਣਾਂ ਨੂੰ ਗਾਉਣ ਵਾਸਤੇ ਆਪ ਜੀ ਦੀ ਹੀ ਪ੍ਰੇਰਣਾ ਹੈ।
ਸੋ ਸੱਚੇ ਪਾਤਸ਼ਾਹ ਜੀ, ਆਪ ਜੀ ਦੇ ਗੁਣ ਬੇਅੰਤ ਹਨ, ਅਸੀਂ ਗਾ ਨਹੀਂ ਸਕਦੇ। ਕਿਰਪਾ ਕਰੋ, ਸਾਨੂੰ ਆਪਣੇ ਗੁਣਾਂ ਦੀ ਦਾਤ ਬਖਸ਼ਿਸ਼ ਕਰੋ। ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ। ਦਿਨ ਰਾਤ ਆਪ ਜੀ ਦੇ ਗੁਣਾਂ ਨੂੰ ਗਾਉਂਦੇ ਰਹੀਏ, ਇਹ ਚਾਅ ਬਣਿਆ ਰਹੇ। ਦਿਨ ਰੈਨ ਸਾਸ ਸਾਸ ਗੁਣ ਗਾਵਾਂ, ਜੇ ਸੁਆਮੀ ਤੁਧ ਭਾਵਾਂ। ਜੇ ਆਪ ਜੀ ਨੂੰ ਭਾ ਜਾਈਏ ਤੇ ਆਪ ਜੀ ਦੇ ਗੁਣ ਜਿਹੜੇ ਹਨ ਉਹ ਦਿਨ ਰੈਣ ਗਾਉਂਦੇ ਰਹੀਏ, ਐਸੀ ਕਿਰਪਾ ਕਰੋ। ਰਹਾਉ। ਵਿਸਰਾਮ ਦੇ ਕੇ ਸਤਿਗੁਰੂ ਜੀ ਫਰਮਾਨ ਕਰਦੇ ਹਨ ਕਿ ਅਕਾਲ ਪੁਰਖ ਵਾਹਿਗੁਰੂ ਜੀ ਦਾ ਸਰੂਪ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੰਪੂਰਨ ਹਨ। ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਸੰਪੂਰਨ ਹੈ। ਸਤਿਗੁਰੂ ਜੀ ਦੇ ਗੁਣ ਬੇਅੰਤ ਹਨ, ਗਾਏ ਨਹੀਂ ਜਾ ਸਕਦੇ ਅਤੇ ਗਿਣੇ ਵੀ ਨਹੀਂ ਜਾ ਸਕਦੇ, ਕਿੰਨੇ ਕੁ ਗੁਣ ਹਨ। ਸਗਲ ਸਰੰਜਾਮ ਕਰੇ ਪ੍ਰਭ ਆਪੇ। ਜਿਤਨੇ ਵੀ ਕਾਰਜ ਹਨ ਸਾਡੇ, ਜਿਤਨੇ ਵੀ ਕੰਮਕਾਰ ਹਨ, ਉਹਨਾਂ ਨੂੰ ਸਿਰੇ ਚਾੜ੍ਹਨ ਦਾ ਉੱਦਮ ਵੀ ਸਤਿਗੁਰੂ ਜੀ ਆਪ ਪਰਮੇਸ਼ਰ ਜੀ ਕਰਦੇ ਹਨ। ਜਦੋਂ ਪਰਮੇਸ਼ਰ ਵਾਹਿਗੁਰੂ ਜੀ ਦੇ ਚਰਨਾਂ ਨਾਲ ਜੁੜ ਜਾਈਏ, ਫਿਰ ਉਹ ਸਾਰੇ ਕਾਰਜ ਜਿਹੜੇ ਹਨ ਉਹ ਨੇਪਰੇ ਚਾੜ੍ਹ ਦਿੰਦੇ ਹਨ, ਸਾਰੇ ਕਾਰਜ ਸਫਲੇ ਕਰ ਦਿੰਦੇ ਹਨ ਅਤੇ ਸਾਰੇ ਕਾਰਜਾਂ ਨੂੰ ਸਫਲਾ ਕਰਨ ਵਾਸਤੇ ਉੱਦਮ ਵੀ ਉਹ ਪਰਮੇਸ਼ਰ ਵਾਹਿਗੁਰੂ ਜੀ ਆਪ ਕਿਰਪਾ ਕਰਕੇ ਬਖਸ਼ਿਸ਼ ਕਰਦੇ ਹਨ। ਉਹ ਆਪੇ ਹੀ ਸਾਰੇ ਕਾਰਜ ਕਰ ਦਿੰਦੇ ਹਨ। ਭਏ ਮਨੋਰਥ ਸੋ ਪ੍ਰਭ ਜਾਪੇ। ਉਹ ਪ੍ਰਭੂ ਵਾਹਿਗੁਰੂ ਜੀ ਨੂੰ ਜਪ ਜਪ ਕੇ ਸਾਡੇ ਸਗਲ ਮਨੋਰਥ ਪੂਰੇ ਹੋ ਗਏ ਹਨ। ਅਰਥ ਧਰਮ ਕਾਮ ਮੋਖ ਕਾ ਦਾਤਾ। ਉਹ ਵਾਹਿਗੁਰੂ ਜੀ ਸੰਸਾਰਕ ਪੱਧਰ ਤੇ, ਆਰਥਿਕ ਪੱਧਰ ਤੇ ਵੀ ਸੰਪੂਰਨ ਕਰਨ ਵਾਲੇ ਹਨ। ਧਰਮ ਧਾਰਮਿਕ ਪੱਧਰ ਤੇ ਵੀ ਸੰਪੂਰਨ ਕਰਨ ਵਾਲੇ ਹਨ। ਕਾਮ ਕਾਮਨਾ ਜੋ ਸਾਡੇ ਮਨ ਦੀ ਇੱਛਾ, ਭਾਵਨਾ, ਕਾਮਨਾ ਹੈ, ਉਸ ਦੀ ਵੀ ਸੰਪੂਰਨਤਾਈ ਕਰਨ ਵਾਲੇ ਹਨ ਅਤੇ ਮੋਖ ਮੁਕਤੀ ਦੇ ਦਾਤੇ ਵੀ ਸਤਿਗੁਰੂ ਜੀ ਹੀ ਹਨ। ਪੂਰੀ ਭਈ ਸਿਮਰ ਸਿਮਰ ਵਿਧਾਤਾ। ਸੋ ਮੇਰੀ ਜੋ ਯਾਤਰਾ ਹੈ, ਮੇਰੀ ਜੋ ਘਾਲ ਕਮਾਈ ਹੈ, ਜੀਵਨ ਵਿੱਚ ਆ ਕੇ ਜੋ ਮੈਂ ਕਮਾਉਣਾ ਸੀ ਉਹ ਸੰਪੂਰਨ ਹੋ ਗਿਆ, ਉਹ ਘਾਲ ਕਮਾਈ ਸੰਪੂਰਨ ਹੋ ਗਈ, ਪੂਰੀ ਭਈ। ਕਿਵੇਂ? ਸਿਮਰ ਸਿਮਰ ਵਿਧਾਤਾ। ਉਹ ਵਿਧਾਤਾ ਜੋ ਸ੍ਰਿਸ਼ਟੀ ਦਾ ਮਾਲਕ ਹੈ, ਜੋ ਸਿਰਜਣਹਾਰ ਹੈ ਪਰਮੇਸ਼ਰ, ਉਸ ਨੂੰ ਯਾਦ ਕਰ ਕਰਕੇ, ਉਸ ਨੂੰ ਸਿਮਰਨ ਉਸ ਦਾ ਕਰ ਕਰਕੇ, ਉਸ ਦੀ ਯਾਦ ਹਿਰਦੇ ਵਿੱਚ ਵਸਾ ਕੇ, ਉਸ ਦੇ ਸ਼ੁਭ ਗੁਣਾਂ ਨੂੰ ਹਿਰਦੇ ਵਿੱਚ ਧਾਰਨ ਕਰਕੇ, ਸਤਿਗੁਰੂ ਜੀ ਪਰਮੇਸ਼ਰ ਵਾਹਿਗੁਰੂ ਜੀ ਦੇ ਉਪਦੇਸ਼ ਨੂੰ ਹਿਰਦੇ ਵਿੱਚ ਧਾਰਨ ਕਰਕੇ ਮੈਂ ਇਹ ਯਾਤਰਾ ਆਪਣੀ ਸਫਲ ਕਰ ਲਈ। ਸਫਲ ਸਫਲ ਭਈ ਸਫਲ ਯਾਤਰਾ, ਆਵਣ ਜਾਣ ਰਹੇ ਮਿਲੇ ਸਾਧਾ।
ਆਇਆ ਸਫਲ ਤਾਹੂ ਕੋ ਗਣੀਐ, ਜਾਸ ਰਸਨ ਹਰ ਹਰ ਮੁਖ ਭਣੀਐ। ਇਹ ਸੰਸਾਰ ਵਿੱਚ ਆਇਆ ਸਫਲ ਉਹਨਾਂ ਦਾ ਹੈ ਜਿਨ੍ਹਾਂ ਨੇ ਪਰਮੇਸ਼ਰ ਵਾਹਿਗੁਰੂ ਜੀ ਦੇ ਜਸ ਨੂੰ ਰਸਨਾ ਰਾਹੀਂ ਗਾਉਣਾ ਕੀਤਾ ਹੈ। ਸੋ ਸਾਡੀ ਵੀ ਇਹ ਜੀਵਨ ਦੀ ਯਾਤਰਾ ਜਿਹੜੀ ਹੈ ਉਹ ਸਫਲੀ ਹੋ ਗਈ ਪਰਮੇਸ਼ਰ ਵਾਹਿਗੁਰੂ ਜੀ ਦਾ ਸਿਮਰਨ ਕਰ ਕਰਕੇ, ਉਹਨਾਂ ਦੀ ਯਾਦ ਹਿਰਦੇ ਵਿੱਚ ਵਸਾ ਕੇ। ਸਾਧ ਸੰਗ ਨਾਨਕ ਰੰਗ ਮਾਣਿਆ। ਸਾਧ ਸੰਗਤ ਵਿੱਚ ਬੈਠ ਕੇ ਇਹ ਦਾਸ ਨਾਨਕ ਨੇ ਆਨੰਦ ਮਾਣਿਆ ਹੈ। ਸਾਧ ਸੰਗਤ ਐਸੀ ਹੈ, ਸਤਿਗੁਰੂ ਜੀ ਕਹਿੰਦੇ ਸਤ ਸੰਗਤ ਕੈਸੀ ਜਾਣੀਐ, ਜਿੱਥੈ ਏਕੋ ਨਾਮ ਵਖਾਣੀਐ। ਸਤ ਸੰਗਤ ਕਿਸ ਤਰ੍ਹਾਂ ਦੀ ਹੈ? ਜਿੱਥੇ ਪਰਮੇਸ਼ਰ ਵਾਹਿਗੁਰੂ ਜੀ ਦਾ ਨਾਮ ਜਪਿਆ ਜਾਂਦਾ ਹੈ, ਜਿੱਥੇ ਪਰਮੇਸ਼ਰ ਵਾਹਿਗੁਰੂ ਜੀ ਦੇ ਨਾਮ ਦਾ ਵਖਿਆਨ ਕੀਤਾ ਜਾਂਦਾ ਹੈ, ਉਹ ਹੈ ਸਤ ਸੰਗਤ। ਇਸੇ ਪ੍ਰਕਾਰ ਸਾਧ ਸੰਗਤ ਸੱਚਖੰਡ ਹੈ। ਸੋ ਕਬੀਰ ਸਾਹਿਬ ਕਹਿੰਦੇ ਨੇ, ਜਬ ਲਗ ਮਨ ਬੈਕੁੰਠ ਕੀ ਆਸ, ਤਬ ਲਗ ਹੋਏ ਨਹੀਂ ਚਰਨ ਨਿਵਾਸ। ਕਹੋ ਕਬੀਰ ਇਹ ਕਹੀਐ ਕਾਹੇ, ਸਾਧ ਸੰਗਤ ਬੈਕੁੰਠੇ ਆਹੇ। ਸਾਧ ਸੰਗਤ ਹੀ ਬੈਕੁੰਠ ਧਾਮ ਹੈ। ਸਾਧ ਸੰਗਤ ਵਿੱਚ ਬੈਠ ਕੇ ਹੀ ਬੈਕੁੰਠ ਦਾ ਆਨੰਦ ਮਾਣਿਆ ਜਾ ਸਕਦਾ ਹੈ। ਸੋ ਮੈਨੂੰ ਐਸੀ ਮਹਾਨ ਸਾਧ ਸੰਗਤ ਪ੍ਰਾਪਤ ਹੋਈ ਹੈ, ਜਿਸ ਬਾਰੇ ਸਤਿਗੁਰੂ ਜੀ ਨੇ ਆਖਿਆ ਸੀ, ਵਡਭਾਗੀ ਹਰ ਸੰਗਤ ਪਾਵੈ, ਭਾਗਹੀਨ ਭ੍ਰਮ ਚੋਟਾਂ ਖਾਵੈ। ਸੋ ਇਸ ਪ੍ਰਕਾਰ ਬਿਨ ਭਾਗਾਂ ਸਤ ਸੰਗ ਨ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਬਹੁਤ ਵੱਡੇ ਭਾਗ ਹੋਣ ਸਾਧ ਸੰਗਤ ਪ੍ਰਾਪਤ ਹੁੰਦੀ ਹੈ ਅਤੇ ਉਹ ਸਾਧ ਸੰਗਤ ਵਿੱਚ ਬੈਠ ਕੇ ਫਿਰ ਮਨ ਕੀ ਕਟਿਆ ਮੈਲ, ਸਾਧ ਸੰਗ ਉਠਿਆ, ਆਵੈ ਸਾਹਿਬ ਚਿੱਤ ਤੇਰਿਆਂ ਭਗਤਾਂ ਡਿਠਿਆ। ਮਨ ਦੀ ਮੈਲ ਕੱਟੀ ਜਾਂਦੀ ਹੈ ਸਾਧ ਸੰਗਤ ਵਿੱਚ ਬੈਠ ਕੇ ਪਰਮੇਸ਼ਰ ਦਾ ਨਾਮ ਜਪਣ ਦੇ ਨਾਲ, ਸ਼ੁਭ ਗੁਣਾਂ ਨੂੰ ਹਿਰਦੇ ਵਿੱਚ ਧਾਰਨ ਕਰਨ ਦੇ ਨਾਲ ਅਤੇ ਔਗੁਣਾਂ ਦਾ ਤਿਆਗ ਕਰਨ ਦੇ ਨਾਲ ਮਨ ਦੀ ਮੈਲ ਕੱਟੀ ਜਾਂਦੀ ਹੈ। ਸਾਧ ਸੰਗਤ ਵਿੱਚ ਬੈਠਣ ਦਾ ਹੀ ਬੜਾ ਸੁਭਾਗ ਸਮਾਂ ਹੈ। ਸਾਧ ਸੰਗਤ ਵਿੱਚ ਬੈਠਣ ਦੀ ਜਾਚ ਸਿੱਖਣੀ ਚਾਹੀਦੀ ਹੈ। ਸਾਧ ਸੰਗਤ ਵਿੱਚ ਬੈਠਣਾ ਕਿਵੇਂ ਹੈ? ਸਤਿਗੁਰੂ ਜੀ ਕਹਿੰਦੇ ਨੇ ਕਿ ਸਤ ਸੰਗਤ ਬਹੁਤ ਉੱਤਮ ਹੈ, ਪਰ ਸੰਗਤ ਵਿੱਚ ਬੈਠਣਾ ਕਿਵੇਂ ਹੈ? ਸਤ ਸੰਗਤ ਮਿਲ ਰਹੀਐ ਮਾਧੋ, ਜੈਸੇ ਮਧਪ ਮਖੀਰਾ। ਜਿਵੇਂ ਮਧੂ ਮੱਖੀ ਆਪਣੇ ਮਖੀਰੇ ਭਾਵ ਛੱਤੇ ਦੇ ਵਿੱਚ ਜਾ ਕੇ ਮਿਕਸ ਹੋ ਜਾਂਦੀ ਹੈ, ਸੋ ਪਤਾ ਨਹੀਂ ਲੱਗਦਾ। ਇਸੇ ਪ੍ਰਕਾਰ ਸਾਧ ਸੰਗਤ ਵਿੱਚ ਜਿਹੜਾ ਗੁਰਮੁਖ ਪਿਆਰਾ ਹੈ, ਉਹ ਐਸਾ ਆ ਕੇ ਬੈਠ ਜਾਵੇ, ਫਿਰ ਰੌਲਾ ਨਾ ਪਾਵੇ, ਫਿਰ ਇੱਧਰ ਉੱਧਰ ਨਾ ਵੇਖੀ ਜਾਵੇ। ਜਦੋਂ ਸੰਗਤ ਵਿੱਚ ਬੈਠਣਾ ਹੈ, ਟਿਕ ਕੇ ਬੈਠ ਜਾਵੇ ਤੇ ਉਸ ਸੰਗਤ ਵਿੱਚ ਬਹਿ ਕੇ ਫਿਰ ਆਨੰਦ ਮਾਣੇ ਪਰਮੇਸ਼ਰ ਵਾਹਿਗੁਰੂ ਜੀ ਦੇ ਨਾਮ ਦਾ, ਬਾਣੀ ਦਾ ਆਨੰਦ ਮਾਣੇ, ਕਥਾ ਕੀਰਤਨ ਦਾ ਆਨੰਦ ਮਾਣੇ, ਫਿਰ ਇੱਧਰ ਉੱਧਰ ਨਾ ਭੱਜਾ ਫਿਰੇ ਬਾਰ-ਬਾਰ। ਜਦੋਂ ਆ ਕੇ ਸੰਗਤ ਵਿੱਚ ਬੈਠ ਗਿਆ, ਫਿਰ ਸੰਗਤ ਵਿੱਚ ਬੈਠ ਕੇ ਟਿਕ ਜਾਵੇ। ਇਸ ਪ੍ਰਕਾਰ ਦੇ ਬਸਤਰ ਪਹਿਨ ਕੇ ਆਵੇ ਕਿ ਜਿਹਦਾ ਬਹੁਤਾ ਵਿਖਾਵਾ ਨਾ ਹੋਵੇ, ਬਸਤਰ ਵੀ ਸਾਦੇ ਹੋਣ।
ਤੇਰਾ ਰਹਿਣਾ ਵੀ ਸਾਦਾ ਹੋਵੇ, ਤੇਰੀ ਸਾਦਗੀ ਵਿੱਚ ਜੀਵਨ ਬਤੀਤ ਹੋਵੇ। ਸੋ ਇਸ ਪ੍ਰਕਾਰ ਸੰਗਤ ਵਿੱਚ ਵੀ ਬੈਠੇ ਤਾਂ ਪਤਾ ਨਾ ਲੱਗੇ ਕੋਈ ਓਪਰਾ ਆਇਆ ਹੈ, ਇਵੇਂ ਲੱਗੇ ਜਿਵੇਂ ਸੰਗਤ ਦਾ ਹੀ ਰੂਪ ਆਇਆ ਹੈ ਅਤੇ ਸੰਗਤ ਵਿੱਚ ਬੈਠ ਕੇ ਟਿਕ ਕੇ ਬੈਠ ਜਾਵੇ। ਸੋ ਇਹ ਹੈ ਸਤ ਸੰਗਤ ਵਿੱਚ ਬੈਠਣਾ। ਸੋ ਸੰਗਤ ਵਿੱਚ ਬੈਠਣ ਦੇ ਨਾਲ ਕੀ ਪ੍ਰਾਪਤ ਹੁੰਦਾ ਹੈ? ਸਤਿਗੁਰੂ ਜੀ ਕਹਿੰਦੇ ਪਰਮੇਸ਼ਰ ਦੇ ਨਾਮ ਰੰਗ ਦਾ ਆਨੰਦ ਪ੍ਰਾਪਤ ਹੁੰਦਾ ਹੈ। ਉਸ ਪਰਮੇਸ਼ਰ ਦੇ ਨਾਮ ਰੰਗ ਨੂੰ ਮਾਣਨਾ ਚਾਹੀਦਾ ਹੈ। ਸਾਧ ਸੰਗਤ ਵਿੱਚ ਬੈਠਣ ਦੇ ਨਾਲ ਇੱਕ ਬੜੀ ਵੱਡੀ ਮਹਾਨ ਬਖਸ਼ਿਸ਼ ਹੁੰਦੀ ਹੈ। ਸੋ ਸਤਿਗੁਰੂ ਜੀ ਅੱਗੇ ਫਰਮਾਨ ਕਰਦੇ ਹਨ, ਘਰ ਆਇਆ ਪੂਰੈ ਗੁਰ ਆਣਿਆ। ਜੋ ਆਪਣੇ ਹਿਰਦੇ ਰੂਪੀ ਘਰ ਵਿੱਚ ਜੀਵ ਟਿਕ ਜਾਂਦਾ ਹੈ, ਫਿਰ ਪਰਮੇਸ਼ਰ ਵਾਹਿਗੁਰੂ ਜੀ ਦੇ ਪਿਆਰੇ, ਪਰਮੇਸ਼ਰ ਵਾਹਿਗੁਰੂ ਜੀ ਦਾ ਸਰੂਪ ਸਤਿਗੁਰੂ ਜੀ ਸੰਪੂਰਨ ਹਨ। ਸਤਿਗੁਰੂ ਜੀ ਆਪ ਕਿਰਪਾ ਕਰਕੇ ਫਿਰ ਜੀਵ ਨੂੰ ਬਾਹ ਪਕੜ ਠਾਕੁਰ ਹਉ ਘਿੱਧੀ, ਗੁਣ ਅਵਗੁਣ ਨਾ ਪਛਾਣੇ। ਜੀਵ ਨੂੰ ਬਾਹੋਂ ਫੜ ਕੇ ਹਿਰਦੇ ਰੂਪੀ ਘਰ ਦੇ ਵਿੱਚ ਲਿਆ ਕੇ ਟਿਕਾ ਦਿੰਦੇ ਹਨ। ਫਿਰ ਪੂਰਾ ਗੁਰ ਆਣਿਆ, ਪੂਰੇ ਗੁਰੂ ਨੇ ਕਿਰਪਾ ਕਰਕੇ ਦਾਸ ਦੀ ਬਾਂਹ ਫੜ ਕੇ ਹਿਰਦੇ ਰੂਪੀ ਘਰ ਵਿੱਚ ਮੈਨੂੰ ਟਿਕਾ ਦਿੱਤਾ। ਤੁਮ ਘਰ ਆਵੋ ਮੇਰੇ ਮੀਤ, ਤੁਮਰੇ ਦੋਖੀ ਹਰ ਆਪ ਨਿਵਾਰੇ। ਅਪਦਾ ਭਈ ਬਤੀਤ ਦਾ ਉਪਦੇਸ਼ ਸਤਿਗੁਰੂ ਜੀ ਨੇ ਮੈਨੂੰ ਬਖਸ਼ਿਸ਼ ਕੀਤਾ। ਸਤਿਗੁਰੂ ਜੀ ਨੇ ਮੈਨੂੰ ਉਪਦੇਸ਼ ਕੀਤਾ, ਮਨ ਰੇ ਥਿਰ ਰਹੋ, ਮਤ ਕਤ ਜਾਹੀ ਰਾਮ। ਸਤਿਗੁਰੂ ਜੀ ਨੇ ਮੈਨੂੰ ਉਪਦੇਸ਼ ਕੀਤਾ, ਥਿਰ ਘਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ, ਦੁਸ਼ਟ ਦੂਤ ਪਰਮੇਸ਼ਰ ਮਾਰੇ, ਜਨ ਕੀ ਪੈਜ ਰੱਖੀ ਕਰਤਾਰੇ। ਜੋ ਇਹ ਸਾਡਾ ਮਨ ਕਬਹੂ ਜੀੜਾ ਊਬ ਚੜਤ ਹੈ, ਕਬਹੂ ਜਾਏ ਪਇਆਲੇ। ਲੋਭੀ ਜੀੜਾ ਥਿਰ ਨਾ ਰਹਿਤ ਹੈ, ਚਾਰੇ ਕੁੰਡਾ ਭਾਲੇ ਦੀ ਕਿਰਿਆ ਕਰਦਾ ਸੀ। ਇਸ ਨੂੰ ਥਿਰ ਕਰਕੇ ਟਿਕਾ ਕਰਕੇ ਸਤਿਗੁਰੂ ਜੀ ਨੇ ਹਿਰਦੇ ਰੂਪੀ ਘਰ ਦੇ ਵਿੱਚ ਟਿਕਾ ਦਿੱਤਾ। ਬਾਹਰ ਢੂੰਡਣ ਤੇ ਛੂਟ ਪਰੇ, ਗੁਰ ਘਰ ਹੀ ਮਾਹੇ ਦਿਖਾਇਆ ਥਾ। ਸਤਿਗੁਰੂ ਜੀ ਨੇ ਹਿਰਦੇ ਰੂਪੀ ਘਰ ਵਿੱਚ ਹੀ ਪਰਮੇਸ਼ਰ ਵਾਹਿਗੁਰੂ ਜੀ ਦਾ ਜੋ ਸਾਖਸ਼ਾਤਕਾਰ ਕਰ ਦਿੱਤਾ। ਹਿਰਦੇ ਰੂਪੀ ਘਰ ਵਿੱਚ ਸਾਨੂੰ ਟਿਕਾਉਣਾ ਕੀਤਾ ਹੈ। ਅੰਦਰੋਂ ਮੈਲ ਉਤਾਰ ਦਿੱਤੀ, ਔਗਣਾਂ ਦੀ ਮੈਲ ਉਤਾਰ ਕੇ ਗੁਣਾਂ ਵਾਲੇ ਬਣਾ ਦਿੱਤਾ। ਅੰਦਰ ਹਿਰਦਾ ਸ਼ੁੱਧ ਕਰ ਦਿੱਤਾ, ਨਿਰਮਲ ਕਰ ਦਿੱਤਾ ਅਤੇ ਪਰਮੇਸ਼ਰ ਵਾਹਿਗੁਰੂ ਜੀ ਦੇ ਚਰਨਾਂ ਵਿੱਚ ਸਾਨੂੰ ਵੀ ਟਿਕਾ ਕੇ ਬਿਠਾ ਦਿੱਤਾ। ਇਹ ਸਤ ਸੰਗਤ ਦੀ ਬਰਕਤ ਹੈ। ਸੋ ਸਤਿਗੁਰੂ ਜੀ ਕਿਰਪਾ ਕਰਦੇ ਹਨ। ਸਾਧ ਸੰਗਤ ਨਾਨਕ ਰੰਗ ਮਾਣਿਆ, ਘਰ ਆਇਆ ਪੂਰਾ ਗੁਰ ਆਣਿਆ। ਇਹ ਪੂਰੇ ਗੁਰੂ ਦੀ ਬਖਸ਼ਿਸ਼ ਹੈ ਜੋ ਸਾਨੂੰ ਜੀਵ ਨੂੰ ਭਟਕਦੇ ਹੋਏ ਨੂੰ ਹਿਰਦੇ ਰੂਪੀ ਘਰ ਵਿੱਚ ਟਿਕਾ ਦਿੰਦੇ ਹਨ। ਸਤਿਗੁਰਾਂ ਦੇ ਚਰਨਾਂ ਵਿੱਚ ਬੇਨਤੀ ਹੈ, ਸਤਿਗੁਰੂ ਜੀ ਆਪ ਜੀ ਦੀ ਗੁਰਮਤਿ ਵਿਚਾਰ ਕਰਦਿਆਂ ਭੁੱਲਾਂ ਗਲਤੀਆਂ ਦੀ ਮਾਫੀ ਬਖਸ਼ਿਸ਼ ਕਰਨੀ।
ਆਪਣੀ ਗੁਰਮਤਿ ਵਿਚਾਰ ਸਾਡੇ ਹਿਰਦੇ ਵਿੱਚ ਵਸਾ ਦੇਣੀ ਅਤੇ ਹਿਰਦੇ ਰੂਪੀ ਸੇਜਾ ਉੱਪਰ ਪਰਮੇਸ਼ਰ ਵਾਹਿਗੁਰੂ ਜੀ ਨੂੰ ਜੋ ਸਾਖਸ਼ਾਤਕਾਰ ਹੈ ਸਾਨੂੰ ਵੀ ਕਰਾ ਦੇਣਾ, ਦਰਸ਼ਨ ਕਰਾ ਦੇਣੇ, ਸਾਨੂੰ ਵੀ ਹਿਰਦੇ ਰੂਪੀ ਘਰ ਵਿੱਚ ਟਿਕਾ ਦੇਣਾ, ਐਸੀ ਬਖਸ਼ਿਸ਼ ਕਰਨੀ ਸਤਿਗੁਰੂ ਜੀ। ਭੁੱਲਾਂ ਗਲਤੀਆਂ ਦੀ ਮਾਫੀ ਬਖਸ਼ਿਸ਼ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ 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 ਵਾਹਿਗੁਰੂ।